ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਇਹ ਭਰੋਸਾ ਰੱਖੋ। ਇਹ ਬਾਣੀ ਪੱਥਰ ਤੇ ਲਕੀਰ ਲਕੀਰ ਹੈ। ਜੇ ਮਹਾਰਾਜ ਨੇ ਤੁਹਾਨੂੰ ਬਚਨ ਕਰਤੇ ਆ ਵੀ ਜੇ ਤੁਸੀਂ ਬਾਣੀ ਪੜ੍ਹੋਗੇ, ਸੇਵਾ ਕਰੋਗੇ, ਸਿਮਰਨ ਕਰੋਗੇ ਨਿਸ਼ਕਾਮ ਭਾਵਨਾ ਦੇ ਨਾਲ, ਤੇ ਤੁਹਾਨੂੰ ਰਿੱਧੀਆਂ ਸਿੱਧੀਆਂ ਜ਼ਰੂਰ ਪ੍ਰਾਪਤ ਹੋਣਗੀਆਂ। ਪਰ ਜੇ ਤੁਸੀਂ ਕਹੋ ਕਿ ਸਤ ਸੰਗਤ ਦਾ ਸਮਾਂ ਤੁਸੀਂ ਗਵਾ ਕੇ ਇੱਕ ਦੋ ਘੰਟੇ ਹੋਰ ਕੰਮ ਕਰ ਲਓ, ਤੁਹਾਡੇ ਦੋ ਸੌ ਤਿੰਨ ਸੌ ਰੁਪਏ ਵੱਧ ਬਣ ਜਾਣ, ਸੰਗਤ ਜੀ ਉਹਦੇ ਵਿੱਚ ਬਰਕਤ ਨਹੀਂ ਪਏਗੀ। ਕਿਉਂਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ। ਮਹਾਰਾਜ ਨੂੰ ਉਹੀ ਸਿੱਖ ਪਿਆਰਾ ਹੈ ਜਿਹੜਾ ਸੰਧਿਆ ਵੇਲੇ, ਅੰਮ੍ਰਿਤ ਵੇਲੇ ਨਿਤਨੇਮ ਸਾਂਭਦੇ ਆ। ਜਿਹੜੇ ਗੁਰਮਤਿ ਅਨੁਸਾਰ ਚੱਲਦੇ ਆ, ਰਹਿਤ ਮਰਿਆਦਾ 'ਚ ਚੱਲਦੇ ਆ, ਮਹਾਰਾਜ ਉਹਨਾਂ ਦੀ ਲਾਜ ਵੀ ਰੱਖਦੇ ਆ, ਉਹਨਾਂ ਦੀ ਬਾਂਹ ਵੀ ਫੜਦੇ ਆ। ਤੇ ਜਿਨ੍ਹਾਂ ਨੇ ਨਿਤਨੇਮ ਨਹੀਂ ਕਰਨਾ, ਰਹਿਤ ਮਰਿਆਦਾ 'ਚ ਨਹੀਂ ਚੱਲਣਾ, ਫਿਰ ਸੰਗਤ ਜੀ ਬਾਣੀ ਦੇ ਹੀ ਵਚਨ ਹੈ, ਕਬੀਰ ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗਈ ਜੋ ਬਾਸ ਬਜਾਈਐ ਫੂਕ। ਵੀ ਉੱਥੇ ਗੁਰੂ ਸਾਹਿਬ ਜੀ ਵੀ ਕੁਝ ਨਹੀਂ ਕਰ ਸਕਦੇ ਜੇ ਤੁਹਾਡੀ ਆਪਣੀ ਮਰਿਆਦਾ ਹੀ ਨਹੀਂ, ਜੇ ਤੁਹਾਡਾ ਨਿਤਨੇਮ ਹੀ ਨਹੀਂ। ਇਸ ਕਰਕੇ ਭਾਈ ਇਸ ਚੀਜ਼ ਦੀ ਵੈਲਿਊ ਜ਼ਰੂਰ ਸਮਝਿਆ ਕਰੋ। ਮੈਂ ਉਸ ਦਿਨ ਵੀ ਬੇਨਤੀ ਕੀਤੀ ਸੀ, ਵੱਧ ਤੋਂ ਵੱਧ ਮਾਈਆਂ ਨੂੰ ਲੈ ਕੇ ਆਓ ਗੁਰੂ ਘਰ, ਇੱਥੇ ਸਤਿ ਸੰਗਤ ਦੇ ਤੁਹਾਡੇ ਇੱਥੇ ਕਥਾ ਦਾ ਸਮਾਗਮ ਚੱਲ ਰਿਹਾ। ਸੰਗਤ ਜੀ ਇਹ ਹਰ ਸਮਾਂ ਇੱਕ ਜਿਹਾ ਨਹੀਂ ਰਹਿਣਾ। ਅੱਜ ਮਹਾਰਾਜ ਗਿਆਨੀ ਦੇ ਰੂਪ 'ਚ ਤੁਹਾਨੂੰ ਕਥਾ ਸੁਣਾ ਰਹੇ ਆ, ਕਿਉਂਕਿ ਦੇਖੋ ਹਰ ਜਰਰੇ ਜਰਰੇ ਵਿੱਚ ਮਹਾਰਾਜ ਖੁਦ ਵਰਤਦੇ ਆ। ਜੇ ਮੈਂ ਕਹਾਂ ਮੈਂ ਕਥਾ ਕਰ ਰਿਹਾ ਜਾਂ ਤੁਸੀਂ ਸੁ- ਤੁਸੀਂ ਕਹੋ ਅਸੀਂ ਕਥਾ ਸੁਣ ਰਹੇ ਹਾਂ, ਨਹੀਂ, ਆਪਾਂ ਤੇ ਸਿਰਫ ਇੱਕ ਕਠਪੁਤਲੀ ਹਾਂ। ਤਪ ਮੈਂ ਤਪੀਸ਼ਰ ਗ੍ਰਸਤ ਮੈਂ ਭੋਗੀ। ਜੇ ਕੋਈ ਸਿੰਘ ਤਪੱਸਿਆ ਕਰਦਾ ਹੈ, ਤਪੱਸਿਆ ਬੰਦਾ ਆਪ ਨਹੀਂ ਕਰਦਾ, ਵਾਹਿਗੁਰੂ ਉਹਦੇ ਵਿੱਚ ਆਪ ਵਰਤ ਕੇ ਤਪੱਸਿਆ ਕਰ ਰਿਹਾ। ਤੇ ਜੇ ਕੋਈ ਭੋਗ ਰਿਹਾ ਗ੍ਰਸਤ, ਉਹ ਜੇ ਬੰਦਾ ਸੋਚੇ ਮੈਂ ਭੋਗ ਰਿਹਾ, ਮੈਂ ਗ੍ਰਸਤ ਕਰ ਰਿਹਾ, ਉਹ ਵਾਹਿਗੁਰੂ ਆਪ ਕਰ ਰਿਹਾ। ਸਭਨਾ ਵਿੱਚ ਤੂੰ ਵਰਤਦਾ ਮੇਰੇ ਸਾਹਾ। ਸੰਗਤ ਜੀ ਸਭ ਮਹਿ ਜੋਤ ਜੋਤ ਹੈ ਸੋਏ। ਅਸੀਂ ਤਾਂ ਉਹਦੇ ਹੱਥ ਦੀ ਕਠਪੁਤਲੀ ਹਾਂ, ਜਿਵੇਂ ਵਾਹਿਗੁਰੂ ਨਚਾਈ ਜਾਂਦਾ ਉਂਝ ਅਸੀਂ ਨੱਚੀ ਜਾਂਦੇ ਹਾਂ। ਇਸ ਕਰਕੇ ਭਾਈ ਬਾਣੀ ਜ਼ਰੂਰ ਆਪ ਜੀ ਪੜ੍ਹਿਆ ਕਰੋ। ਇਹ ਰੋਜ਼ ਦਾ ਨਿਤਨੇਮ ਰੱਖੋ। ਪੁਰਾਤਨ ਸਿੰਘਾਂ ਦਾ, ਪੁਰਾਤਨ ਮਾਈਆਂ ਦਾ ਸੰਗਤ ਜੀ ਨਿਤਨੇਮ ਹੁੰਦਾ ਸੀ। ਹੁਣ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਅਮਰ ਸ਼ਹੀਦ ਸ਼੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਬਾਬਾ ਏ ਕੌਮ ਵੀਹਵੀਂ ਸਦੀ ਦੇ ਮਹਾਨ ਜਰਨੈਲ, ਮਹਾਨ ਯੋਧੇ। ਸੰਗਤ ਜੀ ਹੁਣ ਸ਼੍ਰੀਮਾਨ ਸੰਤ ਗਿਆਨੀ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਸ਼ਾਂ ਦੇ ਜਿਹੜੇ ਮਾਤਾ ਜੀ ਸਨ, ਮਾਤਾ ਨਿਹਾਲ ਕੌਰ ਜੀ, ਪਤਾ ਆਪ ਜੀ ਨੂੰ ਕਿੰਨਾ ਰੋਜ਼ ਦਾ ਉਹਨਾਂ ਦਾ ਮੂਲ ਮੰਤਰ ਮਾਲਾ ਦਾ ਅਭਿਆਸ, ਰੋਜ਼ਾਨਾ ਇੱਕ ਸੌ ਇੱਕ ਮੂਲ ਮੰਤਰ ਮਾਲਾ ਦਾ ਅਭਿਆਸ ਸੀ ਮਾਤਾ ਨਿਹਾਲ ਕੌਰ ਜੀ ਦਾ। ਇਹੋ ਜਿਹੀ ਬੰਦਗੀ ਵਾਲੇ ਰੂਹ ਸਨ ਮਾਤਾ ਨਿਹਾਲ ਕੌਰ ਜੀ। ਤਾਂ ਹੀ ਸੰਗਤ ਜੀ ਉਹਨਾਂ ਦੇ ਕੁੱਖੋਂ ਵੀਹਵੀਂ ਸਦੀ ਦੇ ਮਹਾਨ ਜਰਨੈਲ ਮਹਾਂਪੁਰਸ਼ ਯੋਧੇ, ਜਿਹੜਾ ਯੁੱਗ ਪੁਰਸ਼ ਹੈ, ਉਹਨਾਂ ਨੇ ਜਨਮ ਲਿਆ, ਉਹਨਾਂ ਦਾ ਆਗਮਨ ਹੋਇਆ। ਸੋ ਇਹ ਮੈਂ ਬੇਨਤੀ ਤੁਹਾਨੂੰ ਤਾਂ ਕਰ ਰਿਹਾ ਵੀ ਸਾਡੀਆਂ ਪੁਰਾਤਨ ਮਾਈਆਂ ਦਾ ਇੰਨਾ ਜ਼ਿਆਦਾ ਨਿਤਨੇਮ ਹੁੰਦਾ ਸੀ, ਇੰਨਾ ਇੰਨਾ ਜ਼ਿਆਦਾ ਜਪ ਤਪ ਹੁੰਦਾ ਸੀ।
ਸੋ ਸੰਗਤ ਜੀ, ਜੇ ਦਿਨ ਦੀਆਂ ਰੋਜ਼ਾਨਾ ਛੱਤੀ ਮਾਲਾ ਮੂਲ ਮੰਤਰ ਦੀਆਂ ਕਰਨੀਆਂ ਹੋਣ ਤਾਂ ਰੋਜ਼ਾਨਾ ਅੱਠ ਦਸ ਘੰਟੇ ਲੱਗ ਜਾਂਦੇ ਆ। ਹੁਣ ਤੁਸੀਂ ਦੇਖ ਲਓ ਵੀ ਜੇ ਇੱਕ ਸੌ ਇੱਕ ਮਾਲਾ ਮਾਤਾ ਜੀ ਰੋਜ਼ਾਨਾ ਮੂਲ ਮੰਤਰ ਦੀਆਂ ਫੇਰਦੇ ਸਨ, ਕਿੰਨਾ ਉਹਨਾਂ ਬਾਣੀ ਦਾ ਅਭਿਆਸ ਹੋਏਗਾ। ਔਰ ਮਾਤਾ ਜੀ ਜਦੋਂ ਲੰਗਰ ਛਕਾਉਂਦੇ ਸੀ, ਲੰਗਰ ਵੀ ਬੜਾ ਵਿਵੇਕ ਦਾ ਹੁੰਦਾ ਸੀ ਮਾਤਾ ਨਿਹਾਲ ਕੌਰ ਜੀ ਦਾ। ਅੱਜ ਕੱਲ੍ਹ ਦੇ ਸਾਡੀਆਂ ਸਾਡੀਆਂ ਮਾਈਆਂ ਨਾ ਚੁੱਲ੍ਹਾ ਚੌਂਕਾ ਵੀ ਪੂਰਾ ਵਿਵੇਕ ਨਾਲ ਲੰਗਰ ਨਹੀਂ ਤਿਆਰ ਕਰਦੀਆਂ। ਮਾਤਾ ਨਿਹਾਲ ਕੌਰ ਜੀ ਸੰਗਤ ਜੀ ਬਰਤਨਾਂ ਦੀ ਸੁੱਚ ਮਾਂਜ ਕਰਨੀ ਔਰ ਆਟਾ ਗੁੰਨਦੇ ਹੋਏ, ਪ੍ਰਸ਼ਾਦਾ ਬਣਾਉਂਦੇ ਹੋਏ ਨਾਮ ਜਪਣਾ, ਬਾਣੀ ਪੜ੍ਹਦੇ ਰਹਿਣਾ, ਮੂਲ ਮੰਤਰ ਦਾ ਅਭਿਆਸ ਕਰਦੇ ਰਹਿਣਾ। ਸੋ ਸੰਗਤ ਜੀ, ਇਹ ਮੈਂ ਤੁਹਾਨੂੰ ਬੇਨਤੀਆਂ ਤਾਂ ਕਰ ਰਿਹਾ ਵੀ ਜੈਸਾ ਅੰਨ ਵੈਸਾ ਮਨ। ਇਹ ਸਾਡੀਆਂ ਬੀਬੀਆਂ ਅੱਜ ਦੇ ਸਮੇਂ 'ਚ ਇਹ ਪਹਿਰੇ ਨਹੀਂ ਕਰ ਰਹੀਆਂ, ਜਿਹਦੇ ਕਰਕੇ ਸਾਡੀਆਂ ਧੀਆਂ, ਸਾਡੇ ਬੱਚਿਆਂ ਦੇ ਮਨ ਦੇ ਉੱਤੇ ਵੀ ਕਲਯੁਗ ਵਿਸ਼ੇ ਵਾਸ਼ਨਾ ਵਿਕਾਰਾਂ ਦਾ ਜਿਹੜਾ ਪ੍ਰਭਾਵ ਹੈ ਉਹ ਪੈ ਰਿਹਾ।
ਹੈਂ? ਰੱਖੋ, ਇੱਥੇ ਰੱਖ ਦੋ, ਮੈਂ ਲੈਣਾ, ਮੈਂ ਦਿੰਦਾ ਪਾ ਕੇ। ਕੇਨੀ ਇੱਥੇ ਰੱਖ ਦੋ, ਮੈਂ ਦਿੰਦਾ ਪਾ ਕੇ।
ਜਿਹੜੀ ਬੀਬੀ ਨਾਮ ਜਪਦੇ ਹੋਏ ਪ੍ਰਸ਼ਾਦਾ ਤਿਆਰ ਕਰੇਗੀ, ਬਾਣੀ ਪੜ੍ਹਦੇ ਹੋਏ ਆਟਾ ਗੁੰਨੇਗੀ, ਜਦੋਂ ਉਹਦਾ ਘਰ ਵਾਲਾ, ਉਹਦੇ ਬੱਚੇ, ਉਹਦੀਆਂ ਧੀਆਂ ਸੰਗਤ ਜੀ ਜਦੋਂ ਛਕਣਗੇ ਤੇ ਸੰਗਤ ਜੀ ਉਹਨਾਂ ਦੇ ਮਨ ਵਿੱਚ ਵੀ ਨਾਮ ਬਾਣੀ ਦਾ ਵਾਸਾ ਹੋਏਗਾ।
ਬੈਠ, ਰੱਖ ਦੋ, ਇੱਧਰ ਦੇ ਦੋ। ਇੱਥੇ ਰੱਖੋ, ਮੈਂ ਦਿੰਦਾ ਹੱਥ ਧੋ ਕੇ ਪਾ।
ਤੇ ਜਿੰਨੇ ਸੰਗਤ ਜੀ ਆਟਾ ਹੀ ਕੋਈ ਚੁਗਲੀ ਨਿੰਦਿਆ ਕਰਦੇ।